ਰਾਜਨ ਦੇ ਮੁੰਡੇ ਦੇ ਸਾਲੇ ਨੇ ਫੋਨ ਹੀ ਨਹੀਂ ਕੀਤਾ।
ਕਿਹੜੇ ਰਾਜਨ ਦੇ ਮੁੰਡੇ ਦਾ?
ਆ।
ਸਾਹਿਬ ਨੇ।
ਬਣਾ ਕੇ ਆਪਾਂ ਪੈਨ ਡਰਾਈਵ ਦੇ ਦੇਣੀ ਆ, ਦੇਖੋ ਚੋਰੀ ਸਾਡੇ ਹੱਥ।
ਪਜਾਮੇ ਇੱਥੋਂ ਲੈਂਥ ਗਈ, ਉੱਥੋਂ ਉਹਨਾਂ ਕੀ ਮੁੱਠਾ ਪਜਾਮਿਆਂ ਦਾ ਆ, ਸ਼ਰਟਾਂ ਇੱਥੋਂ ਗਈ।
ਹੈ ਨਹੀਂ ਲੱਗੇ ਕੈਮਰੇ ਉਮਰੇ ਹੈ ਨਹੀਂ?
ਹੈਗੇ ਹੈਗੇ ਆ ਆ ਇੱਧਰ ਵੀ ਲੱਗਾ, ਉਹ ਆਉਂਦਾ ਗਿਆਰਾਂ ਕੁ ਵਜੇ ਮੁੰਡਾ ਚੱਲਣ।
ਹਾਂ, ਇੱਧਰ ਲੱਗਾ ਤਾਂ।
ਇੱਥੇ ਪੇਮੈਂਟ ਪਈ ਸੀ ਅੱਠ ਕੁ ਦਸ ਹਜ਼ਾਰ ਰੁਪਏ ਆ ਪੂਰੇ ਦਾ ਪੂਰਾ।
ਬਸ ਬਸ।
ਕਰਦੇ।
ਭੈਣ ਚ ਰੀਟਾ ਕੋਲ ਬੈਠੀ ਉਸਤਾਦ।
ਹਾਂਜੀ ਜਨਾਬ, ਕੀ ਹਾਲ ਆ? ਹੋਰ ਭਾਈ ਕਿੱਦਾਂ?
ਹੁਣ ਸਰ ਸਰ
ਇਹ ਕਿੰਨੇ ਜਾਣੇ ਆ?
ਤਿੰਨ।
ਉਹ ਭੈਣ ਦਾ ਯਾਰ, ਪਿਛਲਾ ਨਜ਼ਰ ਆਉਂਦਾ ਪਿਆ ਪੂਰਾ ਸਰ, ਉਹ ਆਉਂਦਾ ਨਹੀਂ ਪਿਆ, ਉਹ ਆ- ਇਹਨੂੰ ਨਹੀਂ ਆਇਆ। ਨਹੀਂ ਕਰਤਾ ਵੀ
ਤੇ ਨਹੀਂ ਨਹੀਂ।
ਆਹ ਹੱਥ 'ਚ ਕੀ ਫੜਿਆ ਇਹਨੇ?
ਸੱਬਲ ਸੁੱਬਲ ਹੀ ਹੋਣਾ, ਥੋੜਾ ਹੋਣਾ ਕੁਛ।
ਸੱਬਲ ਹੋਣੀ ਸੀ। ਬੰਦੇ ਜਾਣੇ ਪਛਾਣੇ ਲੱਗਦੇ ਆ।
ਚਾਚਾ, ਉਹੀ ਲੱਗਦਾ ਮੈਨੂੰ ਨੀਲੀ ਜੈਕਟ ਦਾ।
ਹਾਂ।
ਹਾਂ, ਦੇਖਦੇ ਮੈਂ ਅੱਗੇ ਕੀ ਬਣਦਾ ਕੌਣ।
ਉਹਦੇ ਹੱਥ 'ਚ ਵੀ ਕੁਛ ਫੜਿਆ ਨਾ ਕੱਪੜੇ ਦੇ।
ਸੱਬਲ ਸੁੱਬਲ ਹੀ ਆ, ਉਹਨਾਂ ਹੀ ਕਿਹੜਾ ਪੱਟਦੇ ਆ।
ਹਾਂ ਹਾਂ।
ਲੈਟ ਜਗਾਈ ਆ ਤੇ ਫੋਨ ਦੀ ਆ।
ਉੱਤੇ।
ਉਹ ਦੂਜਾ ਪਤਲਾ ਜਿਹਾ ਹੀ ਆ ਜਿਹੜਾ ਪਹਿਲਾਂ ਵੜਿਆ।
ਹੂੰ ਹੂੰ।
ਉਹ ਭੈਣ ਕੁੱਤਾ ਵੀ ਸਿਆਣਾ, ਉਹ ਵੀ ਨੀ ਭੌਂਕਿਆ ਕੁਛ।
ਰੀਟਾ ਆਪਣੀ ਵਿਚਾਰੀ।
ਹੈਂ? ਕੁੱਤਾ ਹੀ ਖਤਰਨਾਕ ਹੋਵੇ, ਉਦਾਂ ਹੀ ਭੌਂਕਣਾ ਸ਼ੁਰੂ ਕਰ ਦੇ। ਡਰ ਹੀ ਨਹੀਂ ਹੈਗਾ ਜਰਾ ਵੀ।
ਪੂਰਾ ਵੀ ਉਹਨਾਂ ਦੇ ਗਲੀ ਆ, ਝਾਤੀ ਮਾਰੀ ਜਾਂਦੇ ਪੂਰਾ।
ਉਹ ਉਹ ਬਹਿ ਗਿਆ।
ਮੈਂ ਬਹਿ ਗਿਆ ਵਿਚਾਰਾ, ਥੱਕ ਗਿਆ ਲੱਗਦਾ।
ਬੁੱਢਾ ਹੀ ਲੱਗਦਾ ਉਹ ਕੋਈ ਮੈਨੂੰ। ਸੱਚੀ ਗੱਲ ਆ। ਇਹ ਕਿੰਨੇ ਵਜੇ ਦਾ ਟਾਈਮਿੰਗ ਹੈ ਰਾਤ ਦੀ?
ਸਵੇਰ ਦੀ ਆ।
ਸਵੇਰ ਦੀ ਕਿੰਨਾ? ਢਾਈ ਵਜੇ?
ਇੰਨੇ ਕੁ ਦੀ ਆ।
ਹਾਂ, ਢਾਈ ਵਜੇ।
ਸਪੀਕਰ ਆ ਗਏ ਆ ਭਾਈ ਕੋਲ।
ਇਹਦੀ।
ਹੂੰ।
ਅੱਛਾ, ਡੈਡੀ ਦੇ ਨਾਲ ਸੀਗੀ।
ਹਾਂ ਹਾਂ।
ਅੱਛਾ ਅੱਛਾ।
ਉਹ ਮੈਂ ਕਿਹਾ ਵੀ ਆਪਾਂ ਇੱਕ ਕਰ ਦਵਾਂਗੇ।
ਹੂੰ ਹੂੰ।
ਤੇ ਪਜਾਮੇ ਉਹ ਕੱਲ ਏਦਾਂ ਹੋਈ ਹੈ ਨਾ, ਮੈਂ ਉਹ ਰਸਤੇ ਚ ਨਾ
ਨਹੀਂ, ਚੌਂਕੀਦਾਰ ਮੋਰੋ ਪੰਜ ਪੰਜ ਸੌ ਰੁਪਇਆ ਲੈਂਦਾ ਹੈ।
ਆਇਆ ਨਹੀਂ ਉਹ। ਉਹ ਗਿਆਰਾਂ ਬਾਰਾਂ ਵਜੇ ਜਲੰਧਰ ਆਉਂਦਾ।
ਇੱਥੇ ਸੀਗਾ, ਉੱਥੋਂ ਲਾ ਗਿਆ।
ਆ ਵੀ ਮਾਰ ਲੈ ਉੱਪਰ ਰਿੰਕੂ।
ਪਹਿਲੀ ਵਾਰੀ ਬਾਜ਼ਾਰ ਚੋਰੀ ਹੋਈ ਹੈ। ਕਿ ਤੂੰ ਰਾਤ ਸੌਂਦਾ ਨਹੀਂ ਇੱਥੇ? ਅੱਗੇ ਲਾਲਾ ਸੌਂਦਾ ਪਿਆ।
ਹਾਥੀ ਮਾਰੀ ਆ ਗਿਆ।
ਹਰਸ਼ੀ ਬਾਜ ਮਾਰ। ਆ ਲੈ ਵਿੱਕੀ ਆ ਗਿਆ, ਪ੍ਰੈਸ ਰਿਪੋਰਟਰ ਵਿੱਕੀ ਆ ਗਿਆ। ਵਿੱਕੀ ਕੀ ਕਹਿਣਾ? ਇਹ ਖਾਨੇ ਸਾਰੇ ਫੁੱਲ ਗਏ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰੇ ਨਾਲ ਲਾਡੀ।
ਲਾਡੀ ਭਾਜੀ, ਕੀ ਗੱਲਬਾਤ ਹੋਈ ਆ?
ਬਸ ਸਵੇਰੇ ਕਦੋਂ ਹੀ ਆਏ ਆ, ਸਾਨੂੰ ਉਹਨਾਂ ਕੀ ਪਤਾ ਲੱਗਾ ਵੀ ਆ- ਤੁਹਾਡਾ ਉਹਨਾਂ ਸ਼ਟਰ ਪੱਟਿਆ ਗਿਆ।
ਪ੍ਰਧਾਨ ਜੀ ਆ ਜਾਓ, ਆ ਜਾਓ ਕਹਿੰਦੇ ਤੁਹਾਨੂੰ
ਮੁੰਡਾ ਉਹਨਾਂ ਕੀ ਚਾਹ ਦਾ ਕੰਮ ਕਰਦਾ ਮੂਹਰੇ, ਉਹਨੇ ਉਹਨੇ ਸਾਨੂੰ ਟੈਲੀਫੋਨ ਕੀਤਾ, ਛੋਟੇ ਬ੍ਰਦਰ ਦੇ ਘਰ ਗਏ ਤੇ ਛੋਟੇ ਬ੍ਰਦਰ ਨੇ ਸਾਨੂੰ ਟੈਲੀਫੋਨ ਕੀਤਾ।
ਆ ਕਹਿੰਦੇ ਖੜੇ ਨੇ।
ਅਸੀਂ ਕਦੋਂ ਆ ਕੇ ਦੇਖਿਆ ਤਾਂ ਸ਼ਟਰ ਮੂਹਰੇ ਸਾਰਾ ਪੱਟਿਆ ਹੋਇਆ ਜੀ।
ਦੁਕਾਨ ਦਾ ਨਾਮ ਕੀ ਆ?
ਆਪਣੇ ਮੋਹਿਤ ਗਾਰਮੈਂਟ ਜੀ।
ਮੋਹਿਤ ਗਾਰਮੈਂਟ। ਕਿਹੜੇ ਬਾਜ਼ਾਰ 'ਚ ਆ?
ਇਹ ਸਰਾਫਾ ਬਾਜ਼ਾਰ 'ਚ ਹੈ।
ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਹਾਂਜੀ, ਗੁਆਂਢੀਆਂ ਦੇ ਲੱਗੇ ਜੀ, ਆਪਣੇ ਨਹੀਂ ਲੱਗੇ।
ਤੇ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਕੰਪਲੇਂਟ ਕਰਤੀ?
ਹਾਂਜੀ, ਕੰਪਲੇਂਟ ਕੀਤੀ। ਉਹ ਇੱਕ ਜਣਾ ਆਇਆ ਸੀ, ਉਹ ਸਨੈਪ ਖਿੱਚ ਕੇ ਲੈ ਗਏ ਤਾਂ ਉਹਨਾਂ ਨੇ ਸ਼ਟਰ ਖੁਲ੍ਹਾ ਦਿੱਤਾ ਜੀ। ਉਹ
ਨੁਕਸਾਨ ਕਿੰਨਾ ਕੁ ਹੋਇਆ ਆਪਣਾ?
ਅੱਸੀ ਸੱਤਰ ਪਝੱਤਰ ਤੋਂ ਅੱਸੀ ਦੇ ਵਿੱਚ ਵਿੱਚ ਹੋਇਆ।
ਪਝੱਤਰ ਪੈਸੇ
ਕੀ ਕੀ ਸੀਗਾ?
ਉਹ ਜੈਂਟਸ ਪਜਾਮੇ ਪਜੂਮੇ ਸੀਗੇ, ਸ਼ਰਟਾਂ ਸੀ, ਟੀ ਸ਼ਰਟਾਂ ਸੀ, ਗਾਰਮੈਂਟ ਦਾ ਸਮਾਨ ਚੁੱਕ ਕੇ ਲੈ ਗਏ, ਪਰ ਬੈਗ ਬੂਗ ਸੀਗੇ, ਕੈਸ਼ ਸੀਗਾ ਅੱਠ ਦਸ ਹਜ਼ਾਰ ਰੁਪਈਆ।
ਬੈਗ ਚੱਕ ਲੈ
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਕੋਈ ਇਹ ਪ੍ਰਸ਼ਾਸਨ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਫੜੇ ਜਾਣ, ਸਾਡਾ ਇਨਸਾਫ ਦਿੱਤਾ ਜਾਵੇ।
ਹਾਂਜੀ ਸਰ, ਕੀ ਨਾਮ ਜੀ?
ਤੁਸੀਂ ਸ਼ਹਿਰ ਪ੍ਰਮੋਦ ਸ਼ਰਮਾ ਜੀ।
ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਹੈਗਾ ਦੁਕਾਨਾਂ ਨੂੰ ਜਿਹੜਾ ਹੈਗਾ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ?
ਨਹੀਂ ਤਾਂ ਦਿਨ ਤੋਂ ਦਿਨ ਚੋਰੀ ਹੁੰਦੀ ਨਵੀਂ ਤੋਂ ਨਵੀਂ। ਇਸ ਬਾਜ਼ਾਰ 'ਚ ਪਹਿਲੀ ਵਾਰੀ ਇੱਦਾਂ ਦੀ ਚੋਰੀ ਦੇਖੀ ਹੈ, ਕਦੇ ਨਹੀਂ ਹੋਈ। ਅੱਗੇ ਚੌਂਕੀਦਾਰ ਸੀ, ਚੌਂਕੀਦਾਰ ਨੂੰ ਕੁੱਟਿਆ, ਕੁੱਟ ਕੇ ਕੋਈ ਚੌਂਕੀਦਾਰ ਨਹੀਂ ਆ ਰਿਹਾ। ਪੁਲਿਸ ਦੀ ਗਸ਼ਤ ਚਾਹੀਦੀ ਹੈ, ਬਸ ਇਹ ਹੈ ਮੰਗ ਆ, ਜਿਹੜਾ ਚੋਰੀ ਹੋਈ ਹੈ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਸੀਸੀਟੀਵੀ ਕੈਮਰੇ ਵਗੈਰਾ ਬਾਜ਼ਾਰ 'ਚ ਲੱਗੇ ਆ?
ਉਹ ਲੱਗੇ ਆ ਜੀ, ਬਾਜ਼ਾਰ 'ਚ ਲੱਗੇ ਆ, ਉਹ ਚੈੱਕ ਕਰਾਂਗੇ ਫਿਰ ਤੁਹਾਨੂੰ ਦੱਸਾਂਗੇ।
ਕੁਝ ਪਤਾ ਲੱਗਾ ਕਿ ਕਿੰਨੇ ਜਣੇ ਸੀਗੇ?
ਨਹੀਂ, ਇਹ ਨਹੀਂ ਹਾਲੇ, ਸੀਸੀ ਕੈਮਰੇ ਚੈੱਕ ਕਰਨੇ ਆ, ਉਹਦੇ ਵਿੱਚ ਫਿਰ ਪਤਾ ਲੱਗੂ।